ਸ਼ਾਨ ਚੱਲਦਾ ਰਹੇ ਤੇਰਾਂ ਸੌ ਘੋੜਸਵਾਰ ਚੱਕਰਵਰਤੀ ਨਿਹਾਲ ਸਿੰਘ ਜਥੇਬੰਦੀ, ਜਿਸ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਮਹਾਂਪੁਰਖ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ, ਉਹਨਾਂ ਨੇ ਅੱਜ ਇੱਥੇ ਪਹੁੰਚਣਾ ਸੀ, ਪਰ ਰੁਝੇਵਿਆਂ ਕਾਰਨ ਉਹ ਇੱਥੇ ਨਹੀਂ ਪਹੁੰਚ ਸਕੇ। ਉਹਨਾਂ ਵੱਲੋਂ ਸਤਿਕਾਰਯੋਗ ਮਹਾਕਾਲ ਪਰਮਿੰਦਰ ਸਿੰਘ ਜੀ ਵਲਟੋਹਾ ਤੇ ਦਾਸ ਨੂੰ ਹੁਕਮ ਹੋਇਆ ਸੀ ਕਿ ਉੱਥੇ ਜਾ ਕੇ ਹਾਜ਼ਰੀ ਭਰਨੀ ਹੈ।
ਧਿਆਈ ਆ ਸੰਗ ਦੇ ਕਾਹਤੋਂ ਬੰਦ ਹੋਵੇ।
ਸੋ ਗੁਰੂ ਪਿਆਰਿਓ, ਇਹ ਜੋ ਹਾਜ਼ਰੀ ਹੈ ਉਹ ਪ੍ਰਵਾਨ ਕਰਿਓ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਇਸ ਘਰ ਦੇ ਵਿੱਚ ਇੱਕ ਮਾਤਾ ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਇਸ ਫਾਨੀ ਜੱਗ ਨੂੰ ਅਲਵਿਦਾ ਕਹਿ ਗਏ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਮੁਤਾਬਕ ਸਿੱਖ ਰੀਤੀ ਰਿਵਾਜਾਂ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਪੜ੍ਹੀ ਜਾਣੀ ਸੀ। ਇਸ ਪਰਿਵਾਰ ਨੇ ਪੂਰੀ ਤਿਆਰੀ ਕੀਤੀ ਹੋਈ ਸੀ, ਆਪਣੇ ਸਕੇ ਸੰਬੰਧੀਆਂ ਨੂੰ ਵੀ ਕਿਹਾ ਹੋਇਆ ਸੀ ਮੁਤਾਬਕ ਰੀਤੀ ਰਿਵਾਜਾਂ ਦੇ। ਪਰ ਇੱਥੋਂ ਦਾ ਜਿਹੜਾ ਇੱਕ ਸ਼ਰਾਰਤੀ ਵਿਅਕਤੀ ਰਣਜੀਤ ਸਿੰਘ ਹੈ, ਆਪਣੇ ਆਪ ਨੂੰ ਸਤਿਕਾਰ ਕਮੇਟੀ ਦਾ ਦੱਸਦਾ ਹੈ, ਉਹਨਾਂ ਨੇ ਆ ਕੇ ਇਹ ਗਰੀਬ ਪਰਿਵਾਰ ਨੂੰ ਮਨਾ ਕਰ ਦਿੱਤਾ, ਆਪਣਾ ਜਿਹੜਾ ਹੈ ਮਨ ਭਾਉਂਦਾ ਫਰਮਾਨ ਦੱਸਿਆ, ਜਿਸ ਕਾਰਨ ਇਸ ਪਰਿਵਾਰ ਦੇ ਕੀ ਜਿਹੜੇ ਬਾਕੀ ਸਕੇ ਸੰਬੰਧੀ ਸਨ ਉਹਨਾਂ ਦੇ ਵੀ ਮਨ ਤੇ ਬਹੁਤ ਠੇਸ ਪਹੁੰਚੀ, ਜਿਸ ਕਾਰਨ ਜਿਹੜੀਆਂ ਆਡੀਓ ਵੀਡੀਓ ਵਾਇਰਲ ਹੋਈਆਂ ਤਾਂ ਬਾਬਾ ਜੀ ਤੱਕ ਪਹੁੰਚੀਆਂ ਸਨ। ਤੇ ਬਾਬਾ ਜੀ ਦਾ, ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਾ ਹੁਕਮ ਹੋਇਆ ਸੀ, ਦਾਸ ਤੇ ਪਰਮਿੰਦਰ ਸਿੰਘ ਜੀ ਮਹਾਂਕਾਲ ਸਾਹਿਬ ਅਸੀਂ ਪਰਸੋਂ ਪਹੁੰਚੇ ਸੀ ਗਿਆਰਾਂ ਤਰੀਕ ਨੂੰ। ਬਾਬਾ ਜੀ ਦਾ ਹੁਕਮ ਸੀ ਕਿ ਉੱਥੇ ਬਾਣੀ ਪੜ੍ਹ ਕੇ ਆਉਣੀ ਹੈ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਜੋ ਕਿ ਇੱਕ ਬਹੁਤ ਹੀ ਦੁੱਖ ਭਾਗੀ ਘਟਨਾ ਹੈ। ਕਿਸੇ ਦੀ ਭਾਵਨਾ ਨੂੰ, ਕਿਸੇ ਦੀ ਸ਼ਰਧਾ ਨੂੰ ਠੇਸ ਪਹੁੰਚਾਉਣ ਦੇ ਨਾਲ ਤਾਂ ਉਹ ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ। ਇੱਕ ਸਾਖੀ ਯਾਦ ਆਈ, ਆਪ ਜੀਆਂ ਦੇ ਨਾਲ ਸਾਂਝੀ ਕਰਾਂ। ਕਹਿੰਦੇ ਕੋਈ ਆਜੜੀ ਨੌਜਵਾਨ ਸੀ, ਜਿਸ ਦਾ ਕੋਈ ਮਾਂ ਬਾਪ, ਭੈਣ ਭਾਈ, ਸੱਜਣ ਮਿੱਤਰ ਕੋਈ ਨਹੀਂ ਸੀ, ਇਕੱਲਾ ਸੀ। ਹਮੇਸ਼ਾ ਇਹ ਸੋਚਦਾ ਰਹਿੰਦਾ ਸੀ ਕਿ ਮੇਰਾ ਕੋਈ ਅੱਗੇ ਪਿੱਛੇ ਨਹੀਂ ਹੈ, ਕਾਸ਼ ਮੇਰਾ ਵੀ ਕੋਈ ਹੁੰਦਾ।
ਪਰ ਫਿਰ ਇਹ ਗੱਲ ਸੋਚ ਕੇ ਰਹਿ ਜਾਂਦਾ ਸੀ ਕਿ ਮੇਰੇ ਨਾਲ ਗਰੀਬ ਨਾਲ ਕਿੰਨੇ ਯਾਰੀ ਲਾਉਣੀ ਹੈ, ਮੇਰਾ ਕਿੰਨੇ ਬਣਨਾ ਹੈ ਇਹ ਜਲ ਸੰਸਾਰ ਤੇ। ਇੱਕ ਦਿਨ ਜਾ ਰਿਹਾ ਹੈ ਤੇ ਰਸਤੇ ਦੇ ਵਿੱਚ ਕਿਤੇ ਸਤਸੰਗ ਹੋ ਰਿਹਾ ਹੈ।
ਕਰ ਦੇ ਬਾਈ।
ਉੱਥੇ ਉਹਨੇ ਇਹ ਗੱਲ ਸੁਣੀ ਕਿ ਉਹ ਪ੍ਰਮਾਤਮਾ ਦਾ ਨਾ ਮਾਂ ਹੈ, ਨਾ ਬਾਪ ਹੈ, ਨਾ ਸੱਜਣ ਹੈ, ਨਾ ਕੋਈ ਮਿੱਤਰ ਹੈ, ਨਾ ਘਰ ਹੈ, ਨਾ ਬਾਰ ਹੈ, ਉਹ ਸਰਬ ਵਿਆਪਕ ਹੀ ਹੈ। ਉਹ ਇਹ ਗੱਲ ਤਾਂ ਨਹੀਂ ਸੁਣਦਾ, ਸਿਰਫ ਉਹ ਇੰਨੀ ਗੱਲ ਸੁਣ ਲੈਂਦਾ ਕਿ ਉਹਦਾ ਕੋਈ ਘਰ ਬਾਰ ਨਹੀਂ, ਉਹਦਾ ਮਾਂ ਬਾਪ ਨਹੀਂ ਹੈ ਅਕਾਲ ਪੁਰਖ ਦਾ। ਉਹਦੇ ਮਨ ਦੇ ਵਿੱਚ ਇੱਕ ਆਸ਼ਾ ਦੀ ਕਿਰਨ ਜਾਗਦੀ ਹੈ। ਹੁਣ ਉਹ ਪ੍ਰਸ਼ਾਦਾ ਛਕਣ ਲੱਗਦਾ ਹੈ, ਜੰਗਲ ਦੇ ਵਿੱਚ ਬੈਠਾ ਤੇ ਪ੍ਰਸ਼ਾਦੇ ਕੱਢ ਕੇ ਛਕਣ ਲੱਗਦਾ, ਉਹਨੂੰ ਯਾਦ ਆਉਂਦੀ ਫੇਰ ਵੀ ਮੇਰਾ ਕੋਈ ਹੁੰਦਾ। ਕੋਈ ਕਾਮਨਾ ਕਰਦਾ ਹੈ, ਕਹਿੰਦਾ ਕਿਸੇ ਨੇ ਤੇ ਮੇਰਾ ਕੋਈ ਨਹੀਂ ਬਣਨਾ, ਪਰ ਇਹ ਰੱਬ ਜਿਹੜਾ ਵਾ ਉਹ ਵੀ ਮੇਰੇ ਵਰਗਾ ਹੀ ਆ। ਹੁਣ ਉਹ ਆਪਣੀ ਸੋਚ ਦੇ ਨਾਲ ਸੋਚ ਰਿਹਾ ਹੈ ਤੇ ਉਹ ਪ੍ਰਸ਼ਾਦਾ ਰੱਖ ਕੇ ਹੱਥ ਦੇ ਉੱਤੇ ਲੂਣ ਮਿਰਚ ਰੱਖ ਕੇ ਤੇ ਕਹਿੰਦਾ ਕਿ ਰੱਬਾ ਵੇਖ, ਨਾ ਤੇਰਾ ਘਰ ਬਾਰ ਹੈ, ਨਾ ਮੇਰਾ ਘਰ ਬਾਰ ਹੈ, ਨਾ ਤੇਰਾ ਮਾਂ ਬਾਪ ਹੈ, ਨਾ ਮੇਰਾ ਮਾਂ ਬਾਪ ਹੈ, ਨਾ ਕੋਈ ਤੇਰਾ ਸਕਾ ਸੰਬੰਧੀ, ਨਾ ਮੇਰਾ ਸਕਾ ਸੰਬੰਧੀ ਹੈ। ਤੇ ਜੇਕਰ ਆਪਾਂ ਯਾਰੀ ਪਾ ਲਈਏ ਤੇ ਆਪਣੀ ਨਿਭੂਗੀ ਬੜੀ। ਉਹ ਪਿਆਰ ਦੇ ਵਿੱਚ ਇਹ ਕਹਿ ਰਿਹਾ ਕਿ ਵੇਖ ਪ੍ਰਮਾਤਮਾ, ਤੇਰੀ ਰੱਬਾ ਤੇਰੀ ਜੁੱਤੀ ਟੁੱਟੀ ਹੋਊ, ਮੈਂ ਜੁੱਤੀ ਕੱਢ ਦੂੰਗਾ, ਤੈਨੂੰ ਭੁੱਖ ਲੱਗੂ ਮੈਂ ਪ੍ਰਸ਼ਾਦਾ ਦੇ ਦੂੰਗਾ। ਉੱਤੇ ਆਮ ਉਹਨੇ ਸੁਣਿਆ ਹੀ ਨਹੀਂ ਸੀ ਕਦੀ ਪ੍ਰਮਾਤਮਾ ਦਾ ਨਾਮ ਵੀ ਪ੍ਰਮਾਤਮਾ ਕੀ ਹਸਤੀ ਹੈ। ਤੇ ਇਤਿਹਾਸਕਾਰ ਕਹਿੰਦੇ ਕਿ ਲਾਗੋਂ ਦੀ ਮੂਸਾ ਪੈਗੰਬਰ ਜਿਹੜਾ ਵਾ ਉਹ ਸੁਣਦਾ ਵਾ, ਉਹ ਆ ਕੇ ਉਹਦੇ ਮੂੰਹ ਦੇ ਉੱਤੇ ਚਪੇੜ ਮਾਰਦਾ ਹੈ ਕਿ ਤੂੰ ਨਿਕੰਮਿਆ, ਉਹ ਦੀਨ ਦੁਨੀ ਦੇ ਮਾਲਕ ਨੂੰ, ਉਹ ਪਰਮਾਤਮਾ ਨੂੰ ਇੰਨਾ ਨੀਵਾਂ ਸਮਝ ਲਿਆ ਹੈ ਕਿ ਉਹਦਾ ਕੋਈ ਹੈ ਨਹੀਂ ਹੈ ਘਰ ਬਾਰ, ਜਾਂ ਉਹ ਭੁੱਖਾ ਨੰਗਾ ਹੈ। ਸ਼ੇਖ ਸ਼ਾਹ ਅਦੀ ਲਿਖਦਾ ਹੈ, ਵਹੀ ਆਮਦ ਸੂਏ ਮੂਸਾ ਅੱਜ ਜੁਦਾ ਬੰਦਾ ਏ ਮਾਰਾ ਜੇ ਮਾ ਕਰਦੀ ਜੁਦਾ, ਤੂੰ ਬਰਾਏ ਫਸਲ ਕਰਦਨ ਆਮਦੀ, ਤੂੰ ਬਰਾਏ ਫਸਲ ਕਰਦਨ ਆਮਦੀ। ਕਹਿੰਦੇ ਵੀ ਉਹਦੀ ਸੁਰਤ ਨਹੀਂ ਲੱਗੀ, ਉਹ ਰੱਬ ਨੇ ਜਦੋਂ ਯਾਦ ਕੀਤਾ ਤੇ ਉਹਦੀ ਸੁਰਤੀ ਨਹੀਂ ਲੱਗ ਰਹੀ ਅੱਜ ਪਰਮਾਤਮਾ ਦੇ ਨਾਲ। ਕਲਪ ਕੇ ਉਹਨੇ ਜਿਹੜੀ ਆ ਪ੍ਰਾਰਥਨਾ ਕੀਤੀ ਪਰਮਾਤਮਾ ਦੇ ਅੱਗੇ ਕਿ ਮੇਰੀ ਇਹ ਸੁਰਤੀ ਨਹੀਂ ਲੱਗ ਰਹੀ, ਕੀ ਕਾਰਨ ਹੈ? ਤੇ ਕਹਿੰਦੇ ਆਵਾਜ਼ ਆਈ ਕਿ ਮੂਸਿਆ, ਮੈਂ ਤੈਨੂੰ ਦੁਨੀਆ ਦੇ ਉੱਤੇ ਦੁਨੀਆ ਨੂੰ ਮੇਰੇ ਨਾਲ ਜੋੜਨ ਲਈ ਭੇਜਿਆ ਸੀ, ਪਰ ਅੱਜ ਤੂੰ ਇੱਕ ਜੁੜੇ ਹੋਏ ਨੂੰ ਤੋੜ ਦਿੱਤਾ ਹੈ, ਤੇ ਮੈਂ ਤੇ ਤੇਰੀ ਸੁਰਤੀ ਕਿਵੇਂ ਲੱਗ ਜੂਗੀ? ਮੈਨੂੰ ਤੇਰੇ ਵਰਗੇ ਬੰਦੇ ਨਹੀਂ ਚਾਹੀਦੇ।
ਸ਼ੇਖ ਸ਼ਾਹ ਦੀ ਅੱਗੇ ਵੀ ਲਿਖਦਾ ਹੈ, ਸਦੀਸ਼ਸ਼ ਕੇ ਮਰਦਾਨੇ ਰਾਹੇ ਖੁਦਾ ਤੇਰੇ ਦੁਸ਼ਮਣਾ ਨਾ ਕਰਦੰਦ ਤੰਗ, ਤੁਰਾ ਕੇ ਮੁਆਸ਼ਰ ਸਵਾਦ ਈ ਮਕਾਮ ਕੇ ਬਾਦ ਦੋਸਤਾਨੇ ਖਿਲਾਫ ਤੋਂ ਜੰਗ। ਭਾਵ ਕਿ ਕਹਿੰਦਾ ਮੈਂ ਸੁਣਿਆ ਜੋ ਪ੍ਰਮਾਤਮਾ ਦੇ ਘਰ ਦੇ ਰਸਤੇ ਤੇ ਚੱਲਦੇ ਨੇ ਉਹ ਕਦੀ ਦੁਸ਼ਮਣਾਂ ਨਾਲ ਵੀ ਦੁਸ਼ਮਣੀ ਨਹੀਂ ਰੱਖਦੇ। ਪਰ ਕਹਿੰਦਾ ਇਹ ਮਨੁੱਖ, ਤੈਨੂੰ ਉਸ ਅੱਲਾ ਦੀ, ਤੈਨੂੰ ਉਸ ਪ੍ਰਮਾਤਮਾ ਦੀ ਕਿਵੇਂ ਨੇੜਤਾ ਪ੍ਰਾਪਤ ਹੋਵੇਗੀ? ਤੂੰ ਤੇ ਆਪਣੇ ਦੋਸਤਾਂ ਦੇ ਨਾਲ ਵੀ, ਆਪਣੇ ਭਾਈਚਾਰੇ ਨਾਲ ਵੀ ਦੁਸ਼ਮਣੀ ਰੱਖੀ ਬੈਠਾ ਹੈ। ਸੋ ਇਹ ਹਾਲਾਤ ਹੈ ਅੱਜ ਸਾਡੇ ਬਹੁਤ ਗਿਰਾਵਟ ਵਾਲੇ ਕਿ ਅਸੀਂ ਆਪਣੇ ਹੀ ਭਾਈਚਾਰੇ ਨੂੰ ਗਰੀਬਾਂ ਦੇ ਉੱਪਰ ਮਨ ਭਾਉਂਦੇ ਹੁਕਮ ਜਾਰੀ ਕਰਕੇ ਗਿਰਾਵਟ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸਾਨੂੰ ਜਿਨ੍ਹਾਂ ਅਲਾਮਤਾਂ ਚੋਂ ਗੁਰੂ ਸਾਹਿਬਾਨ ਨੇ ਕੱਢਿਆ ਸੀ, ਅਸੀਂ ਉਹਨਾਂ ਅਲਾਮਤਾਂ ਦੇ ਵਿੱਚ ਫਿਰ ਪੈਂਦੇ ਜਾ ਰਹੇ ਹਾਂ। ਇੱਕ ਸ਼ਾਇਰ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਸੰਬੋਧਨ ਕਰਕੇ ਲਿਖਦਾ ਹੈ, ਹਮ ਜਬ ਵੀ ਤੁਹਾਰੇ ਦਰ ਪੇ ਗਏ, ਹਾਥੋਂ ਮੇਂ ਲੇਕਰ ਫੂਲ ਗਏ, ਉਹ ਫਿਰਨਾ ਹਰ ਸੂ ਮੱਕੇ ਕਾ, ਉਹ ਰੁਕਣਾ ਗਿਰਤੇ ਪਰਬਤ ਕਾ, ਹਰ ਚੀਜ਼ ਤੁਹਾਰੀ ਯਾਦ ਰਹੀ, ਪੈਗਾਮ ਤੁਹਾਰਾ ਭੂਲ ਗਏ। ਭਾਵ ਕਿ ਹੇ ਬਾਬਾ ਨਾਨਕਾ, ਜਦੋਂ ਵੀ ਤੇਰੇ ਦਰ ਘਰ ਕੋਈ ਆਇਆ ਹੈ ਸ਼ਰਧਾ ਦੇ ਨਾਲ, ਉਹ ਤੇਰੇ ਕੋਲ ਜ਼ਰੂਰ ਆਪਣੀ ਸਮਰੱਥਾ ਨਾਲ ਲੈ ਕੇ ਆਇਆ ਹੈ। ਜਿੰਨੀ ਉਹਦੀ ਸਮਰੱਥਾ ਸੀ ਉਹ ਤੇਰੇ ਕੋਲ ਜ਼ਰੂਰ ਲੈ ਕੇ ਆਇਆ ਹੈ। ਪਰ ਲੋਕਾਂ ਨੂੰ ਅੱਜ ਇਹ ਗੱਲ ਯਾਦ ਹੈ, ਬਾਬੇ ਨਾਨਕ ਨੇ ਚਰਨਾਂ ਨਾਲ ਮੱਕਾ ਫੇਰਤਾ, ਬਾਬੇ ਨਾਨਕ ਨੇ ਪੌਦੇ ਰਾਖਸ਼ ਨੂੰ ਸਿੱਧੇ ਰਾਹ ਪਾਤਾ, ਬਲੀ ਖਿਡਾਰੀ ਸੁਧਾਰਤਾ, ਬਾਬੇ ਨਾਨਕ ਨੇ ਪਹਾੜ ਰੋਕਤਾ, ਪਰ ਜਿਹੜੇ ਤੂੰ ਉਪਦੇਸ਼ ਦਿੱਤੇ ਸੀ ਨਾਨਕ, ਉਹ ਲੋਕਾਂ ਨੂੰ ਵਿਸਰ ਗਏ ਨੇ। ਇਹ ਗੱਲ ਬਿਲਕੁਲ ਜਾਇਜ਼ ਹੈ। ਜੇ ਸਾਨੂੰ ਅੱਜ ਉਪਦੇਸ਼ ਯਾਦ ਹੁੰਦੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ, ਤੇ ਐਸੀਆਂ ਅਸੀਂ ਕੋਝੀਆਂ ਚਾਲਾਂ ਨਾ ਚੱਲਦੇ, ਐਸੇ ਅਸੀਂ ਫਰਮਾਨ ਜਾਰੀ ਨਾ ਕਰਦੇ। ਕਿਉਂ ਗੁਰੂ ਦਾ ਉਪਦੇਸ਼ ਸੀ ਖੱਤਰੀ ਬ੍ਰਾਹਮਣ ਸੂਦ ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਦਾ ਉਪਦੇਸ਼ ਸੀ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਗੁਰੂ ਦਾ ਉਪਦੇਸ਼ ਸੀ ਏਕ ਪਿਤਾ ਏਕਸ ਕੇ ਅੰਬਾਰਕ ਤੂੰ ਮੇਰਾ ਗੁਰਾਈ। ਗੁਰੂ ਦਾ ਉਪਦੇਸ਼ ਸੀ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਗੁਰੂ ਦਾ ਹੁਕਮ ਸੀ ਗਰੀਬਾਂ ਉੱਪਰ ਜੇ ਖਿੱਚੇ ਦਾੜੀ, ਪਾਰ ਬ੍ਰਹਮ ਸਾਗਰ ਮੈਂ ਸਾੜੀ, ਪੂਰਾ ਨਿਆਉ ਕਰੇ ਕਰਤਾਰ, ਆਪਣੇ ਸੇਵਕ ਕੋ ਰਾਖਣਹਾਰ, ਆਦਿ ਜੁਗਾਦ ਵਡ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਬਹੁਤ ਸਾਰੇ ਉਪਦੇਸ਼ ਗੁਰੂ ਨੇ ਸਾਨੂੰ ਸਿੱਖਿਆ ਦੇ ਦਿੱਤੇ ਨੇ, ਪਰ ਅਸੀਂ ਅੱਜ ਵੀ ਜਾਤੀ, ਧਰਮ, ਭੇਦ ਭਾਵ ਦੇ ਨਾਮ ਦੇ ਉੱਤੇ ਲੜ ਰਹੇ ਹਾਂ। ਅਸੀਂ ਸਿੱਖੀ ਨੂੰ ਅੱਗੇ ਲੈ ਕੇ ਨਹੀਂ ਗਏ, ਅਸੀਂ ਸਗੋਂ ਗਿਰਾਵਟ 'ਚ ਲੈ ਕੇ ਜਾ ਰਹੇ ਹਾਂ। ਅਸੀਂ ਜੁੜਿਆਂ ਨੂੰ ਤੋੜ ਰਹੇ ਹਾਂ। ਜਦੋਂ ਕੋਈ ਬੱਚਾ ਸਮਝਦਾ ਨਹੀਂ ਹੈ ਤਾਂ ਸਕੂਲ ਨਹੀਂ ਜਾਂਦਾ, ਉਹਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਹਨੂੰ ਪੱਕਾ ਹੀ ਤੋੜ ਦੋ, ਢਾਹ ਦੋ, ਉਹਨੂੰ ਸਮਝਾ ਬੁਝਾ ਕੇ ਅੱਗੇ ਭੇਜੀਦਾ ਸਕੂਲ। ਸੋ ਇਸੇ ਤਰ੍ਹਾਂ ਸਾਡਾ ਫਰਜ਼ ਬਣਦਾ ਹੈ, ਜਿਹੜੇ ਟੁੱਟੇ ਹੋਏ ਲੋਕ ਨੇ, ਕਿਸੇ ਨਾ ਕਿਸੇ ਕਾਰਨ ਵਾਸਤੇ ਗੁਰੂ ਤੋਂ ਦੂਰ ਹੋ ਗਏ ਨੇ ਜਾਂ ਉਹਨਾਂ ਨੂੰ ਸੋਝੀ ਨਹੀਂ ਹੈ, ਉਹਨਾਂ ਨੂੰ ਸਮਝਾ ਬੁਝਾ ਕੇ, ਉਹਨਾਂ ਨੂੰ ਗੁਰੂ ਦਾ ਉਪਦੇਸ਼ ਸੁਣਾ ਕੇ ਗੁਰੂ ਨਾਲ ਜੋੜ ਕੇ ਤੇ ਗੁਰੂ ਵਾਲੇ ਬਣਾਈਏ। ਪਰ ਮੰਦਭਾਗੀ ਘਟਨਾ ਇਹ ਹੈ ਕਿ ਅਸੀਂ ਉਹਨਾਂ ਨੂੰ ਬਿਲਕੁਲ ਹੀ ਤੋੜਦੇ ਜਾ ਰਹੇ ਹਾਂ। ਇਹ ਇੱਕ ਮੌਕਾ ਨਹੀਂ ਹੈ, ਬਹੁਤ ਸਾਰੇ ਜਗ੍ਹਾ ਤੇ ਇਹ ਹੋਇਆ, ਜਿਵੇਂ ਕਿ ਪਿੰਡ ਪੂਨੀਆਂ ਸੀ, ਉੱਥੇ ਵੀ ਐਸੀ ਹਰਕਤ ਕੀਤੀ ਗਈ ਕਿ ਉੱਥੇ ਉਹਨਾਂ ਨੂੰ ਤੋੜਿਆ ਜਾ ਰਿਹਾ ਸੀ। ਉਸ ਤੋਂ ਬਾਅਦ ਵਿੱਚ ਅਸੀਂ ਫਿਰ ਜਾ ਕੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਕੀਤਾ, ਬਾਣੀ ਪੜ੍ਹੀ। ਅੱਜ ਉਹ ਸਾਰੀ ਦੀ ਸਾਰੀ ਸੰਗਤ ਜਿਹੜੀ ਹੈ ਉਹ ਦਲ ਪੰਥ ਨਾਲ ਜੁੜੀ ਹੋਈ ਹੈ। ਇਹ ਸਾਨੂੰ ਸੋਚ ਵਿਚਾਰ ਦੀ ਗੱਲ ਹੈ ਕਿ ਅਸੀਂ ਕਿਹੜੇ ਬੰਨੇ ਜਾ ਰਹੇ ਹਾਂ। ਅੱਜ ਅਸੀਂ ਗੁਰੂ ਦੇ ਉਪਦੇਸ਼ ਇਹ ਕਿਉਂ ਨਹੀਂ ਦੱਸਦੇ, ਹੱਕ ਪਰਾਇਆ ਨਾਨਕਾ ਜਿਉ ਸੂਅਰ ਸਗਾਏ, ਗੁਰੂ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਅਸੀਂ ਤੇ ਜੇ ਐਸੀਆਂ ਗੱਲਾਂ ਕਰਾਂਗੇ ਤਾਂ ਗਰੀਬਾਂ ਤੇ ਅਤਿਆਚਾਰ ਕਿਵੇਂ ਕਰਾਂਗੇ, ਗਰੀਬਾਂ ਨੂੰ ਨਿਸ਼ਾਨਾ ਕਿਵੇਂ ਬਣਾਵਾਂਗੇ? ਸੋ ਸੋ ਐਸੀਆਂ ਜਿਹੜੀਆਂ ਚਾਲਾਂ ਵਾ ਉਹ ਬਿਲਕੁਲ ਗਲਤ ਆ। ਬਾਕੀ ਮੈਂ ਇੱਥੇ ਬੈਠੀ ਹੋਈ ਸਮੁੱਚੀ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਕਿ ਆਪਾਂ ਸਿੱਖ ਹਾਂ, ਸਾਡੇ ਇਸ਼ਟ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਸਾਨੂੰ ਬਾਣੀ ਬਾਣੇ ਦੇ ਧਾਰਨੀ ਹੋਣਾ ਚਾਹੀਦਾ ਹੈ, ਸਾਨੂੰ ਗੁਰੂ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਸਾਡੀ ਉਸ ਤੋਂ ਬਿਨਾਂ ਗਤੀ ਨਹੀਂ ਹੈ। ਪਰ ਅਫਸੋਸ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਅਸੀਂ ਵੀ ਜਿਹੜਾ ਹੈ ਬਾਣੀ ਬਾਣੇ ਤੋਂ ਦੂਰ ਭੱਜਦੇ ਜਾ ਰਹੇ ਹਾਂ।
ਗੁਰੂ ਸਾਹਿਬਾਨ ਦਾ ਬਚਨ ਹੈ, ਇਹ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾ ਕੇਸ ਤੇਗੰਗ ਨਾ ਦੇਹੋ ਦਿਦਾਰੇ। ਕਿ ਇਹ ਮੇਰੀ ਹੁਕਮ ਹੈ, ਮੇਰਾ ਬਚਨ ਹੈ ਪਿਆਰੇ ਗੁਰਸਿੱਖੋ, ਬਿਨਾ ਕੇਸਾਂ ਤੇ ਤੇਗ ਤੋਂ ਬਿਨਾ ਮੈਨੂੰ ਇੱਥੇ ਦਰਸ਼ਨ ਨਹੀਂ ਦੇਣੇ, ਮੇਰੇ ਕੋਲ ਆਉਣਾ ਨਹੀਂ ਹੈ। ਜਬ ਹਮਰੇ ਦਰਸ਼ਨ ਕੋ ਆਓ, ਬਣ ਸੁਚੇਤ ਤਨ ਸ਼ਸਤਰ ਸਜਾਓ। ਜਦੋਂ ਤੁਸੀਂ ਗੁਰੂ ਘਰ ਆਉਂਦੇ ਜੇ ਤੇ ਚੁਸਤ ਫੁਰਤ ਇਸ਼ਨਾਨ ਪਾਣੀ ਕੀਤਾ ਹੋਣਾ ਚਾਹੀਦਾ ਹੈ, ਵਸਤਰਾਂ ਦੇ ਨਾਲ ਨਾਲ ਤਨ ਤੇ ਸ਼ਸਤਰ ਵੀ ਸਜੇ ਹੋਣੇ ਚਾਹੀਦੇ ਹੈ। ਕਮਰ ਕੱਸਾ ਕਰ ਦੇਵੋ ਦਿਖਾਈ, ਹਮਰੀ ਖੁਸ਼ੀ ਬਣੇ ਅਧਿਕਾਈ, ਤਾਂ ਫਿਰ ਸਾਡੀ ਬਹੁਤੀ ਖੁਸ਼ੀ ਬਣੇਗੀ। ਪਰ ਅਸੀਂ ਸਿਰਫ ਕਰਮ ਕਾਂਡਾਂ ਤੱਕ ਹੀ ਰਹਿ ਗਏ ਹਾਂ, ਜੋ ਕਿ ਇਹ ਕੋਈ ਚੰਗੀ ਗੱਲ ਨਹੀਂ ਹੈ। ਸਤਿਗੁਰਾਂ ਦਾ ਬਚਨ ਹੈ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਘੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਖਾਏ ਨਾ ਖਾਈ ਪਾਏ। ਕੋਈ ਆਪਣੇ ਮਾਲਕ ਨੂੰ ਸਲਾਮ ਵੀ ਕਰੀ ਜਾਵੇ, ਗੱਲ ਗੱਲ ਤੇ ਜਵਾਬ ਵੀ ਦੇਈ ਜਾਵੇ, ਤੇ ਜਿਹੜਾ ਇਹ ਕਹਿੰਦੇ ਹੈ ਨਾਨਕ, ਇਹ ਦੋਵੇਂ ਗੱਲਾਂ ਝੂਠੀਆਂ ਨੇ, ਇਹ ਕਿਸੇ ਥਾਂ ਨਹੀਂ ਪੈਂਦੇ। ਸੋ ਗੁਰੂ ਪਿਆਰਿਓ, ਗੁਰੂ ਅਮਰਦਾਸ ਸਾਹਿਬ ਮਹਾਰਾਜ ਵੀ ਕਹਿੰਦੇ, ਜਿੰਨਾ ਗੁਰ ਗੋਪਿਆ ਆਪਣਾ ਤੇ ਨਰ ਬਰਿਆਰੀ। ਆਂਦੇ ਬੁਰੇ ਆ ਉਹ ਲੋਕ ਜਿਨ੍ਹਾਂ ਨੇ ਆਪਣੇ ਧਾਰਮਿਕ ਆਗੂ ਨੂੰ, ਰਹਿਬਰ ਨੂੰ ਛੁਪਾ ਦਿੱਤਾ ਹੈ, ਉਹਨੂੰ ਵਿਸਰ ਗਏ ਨੇ। ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬਰਿਆਰੀ, ਹਰ ਜੀਉ ਤਿਨ ਕਾ ਦਰਸ਼ਨ ਨਾ ਕਰੂੰ ਪਾਪਿਸ਼ਟ ਹਤਿਆਰੀ। ਇਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੇ ਦਰਸ਼ਨ ਨਾ ਕਰਾਵੀਂ, ਕਿਉਂਕਿ ਉਹ ਪਾਪੀ ਨੇ, ਕਾਤਲ ਨੇ ਆਪਣੇ ਰਹਿਬਰ ਦੇ। ਘਰ ਘਰ ਫਿਰੇ ਇੱਕ ਸੁੱਧ ਮਨ ਜਿਉ ਧਰਕਟ ਨਾਰੀ, ਉਹ ਤੇ ਥਾਂ ਥਾਂ ਤੇ ਇੱਕ ਵੱਧ ਚੱਲ ਇਸਤਰੀ ਦੀ ਨਿਆਈ ਫਿਰ ਰਹੇ ਨੇ। ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਸੁੱਖ ਸਾਗਰ ਗੁਰ ਛੱਡ ਕੇ ਭਵਜਲ ਅੰਦਰ ਭੰਬਲ ਭੂਸੇ, ਲਹਿਰੀ ਨਾਲ ਪਛਾੜੀਆਂ ਨਾ ਹਉਮੈ ਅਗਨੀ ਅੰਦਰ ਲੂਸੇ, ਜਮ ਦਰ ਬੱਧੇ ਮਾਰੀਆਂ ਜਮ ਦੂਤਾਂ ਦੇ ਧੱਕੇ ਧੂਸੇ। ਪੂਰਨ ਗੁਰਾਂ ਤੋਂ ਬਿਨਾਂ ਜਿਹੜੀ ਸਾਡੀ ਹੈ ਉਹ ਖਲਾਸੀ ਨਹੀਂ ਹੋਣੀ। ਜਦੋਂ ਸਾਨੂੰ ਇਹ ਗੱਲ ਦਾ ਪਤਾ ਕਿ ਸਾਡੇ ਅੰਤਮ ਰਸਮਾਂ ਜਿਹੜੀਆਂ ਵਾ ਉਹ ਗੁਰੂ ਸਾਹਿਬਾਨ ਤੋਂ ਬਿਨਾਂ ਅਧੂਰੀਆਂ ਵਾ, ਬਾਕੀ ਅਸੀਂ ਸਿਰ ਤੇ ਦਸਤਾਰ ਸਜਾਈ, ਅਸੀਂ ਗੁਰੂ ਵਾਲੇ ਆ, ਤੇ ਅਸੀਂ ਪੂਰਨ ਤੌਰ ਤੇ ਕਿਉਂ ਨਹੀਂ ਗੁਰੂ ਵਾਲੇ ਬਣ ਜਾਂਦੇ? ਸਤਿਗੁਰਾਂ ਦਾ ਬਚਨ ਹੈ ਕਿ ਅੱਗੋਂ ਦੇ ਜੇ ਚੇਤੀਏ ਕੈਸ ਮਿਲੇ ਸਜਾਏ, ਕਿ ਉੱਤੇ ਉਪਦੇਸ਼ ਦਿੱਤਾ ਜਦੋਂ ਭਾਰਤ ਦੇ ਬਾਬਰ ਨੇ ਹਮਲਾ ਕੀਤਾ ਹੈ, ਉਹ ਤੁਹਾਨੂੰ ਸਿੱਖਿਆ ਲੈਣੀ ਚਾਹੀਦੀ। ਇਹ ਅੱਜ ਇਹ ਹਾਲਾਤ ਹੀ ਨਹੀਂ ਸੀ ਬਣਨੇ ਜੇ ਅਸੀਂ ਪੂਰਨ ਗੁਰੂ ਵਾਲੇ ਬਣੇ ਹੁੰਦੇ, ਅਸੀਂ ਬਾਣੀ ਬਾਣੇ ਦੇ ਧਾਰਨੀ ਹੁੰਦੇ ਸੀ।
ਸੋ ਮੇਰੀ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਾਨੂੰ ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ ਹੈ, ਆਪਣੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਵਧਾਉਣੀ ਚਾਹੀਦੀ ਹੈ ਤੇ ਨਾਲ ਹੀ ਜਿਹੜਾ ਹੈ ਸਾਨੂੰ ਬਾਣੀ ਬਾਣੇ ਦੇ ਧਾਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਬਣਨਾ ਬਣਨਾ ਚਾਹੀਦਾ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸੋ ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਵਾਰੀ।